ਵੀ ਕਈ ਮਾਵਾਂ ਵੇਖੀਆਂ, ਜੇ ਬੱਚਾ ਨਹੀਂ ਨਾ ਪੜ੍ਹਦਾ, ਉਹਨੂੰ ਸਿੱਧਾ ਸਮਝਾਉਂਦੀਆਂ, ਪੜ੍ਹਿਆ ਕਰ ਪੁੱਤ, ਚਾਰ ਅੱਖਰ ਪੜ੍ਹ, ਕਿੰਨੀ ਮਿਹਨਤ ਤੇਰਾ ਬਾਪ ਕਰਦਾ। ਇੱਕ ਤਰੀਕਾ ਇਹ ਹੈ। ਦੂਜਾ ਤਰੀਕਾ ਪਤਾ ਕਿਹੜਾ? ਪੜ੍ਹ ਲਾ, ਪੜ੍ਹ ਲਾ, ਤੇਰਾ ਪਿਓ ਆਉਣ ਵਾਲਾ ਹੀ। ਵੀ ਹਿਟਲਰ ਹੈ ਪਿਓ, ਉਹ ਜਲਾਦ ਹੈ। ਪਿਓ ਦਾ ਡਰ ਕਿਉਂ ਪਾਉਂਦੇ ਹੋ? ਆਪਣਾ ਡਰ ਪਾਓ। ਹਾਂ, ਵੀ ਇਦਾਂ ਪੇਸ਼ ਕਰਨਾ ਜਿਵੇਂ ਮਾਂ ਬਹੁਤ ਪਿਆਰ ਕਰਦੀ ਹੈ, ਪਿਓ ਤੇ ਕਸਾਈ ਹੈ। ਗੁੱਸਾ ਨਾ ਮਨਾਇਓ ਮੇਰੀ ਉਹ ਭੈਣ, ਮੈਂ ਕਲੀਅਰ ਗੱਲ ਕਰਾਂ ਚਾਹੁੰਦਾ। ਪਿਓ ਵੀ ਪਿਆਰ ਕਰਦਾ ਹੈ, ਪਰ ਪਿਓ ਵਿਚਾਰੇ ਨੂੰ ਦੱਸਣਾ, ਭਰਾਓ ਬੋਲ ਤੇ ਪਾਓ, ਤੁਹਾਡੇ ਪੱਖ ਦੀ ਗੱਲ ਕਰ ਰਿਹਾ। ਹੌਲੀ ਹੌਲੀ ਹਾਂ ਇਦਾਂ ਉੱਚੀ ਬੋਲੋ। ਭੈਣਾਂ, ਹੁਣ ਭੈਣਾਂ ਨੇ ਕਹਿਣਾ ਵੀ ਸਾਰੇ ਆਪਣੇ ਭਰਾਵਾਂ ਦੀ ਗੱਲ ਕਰ ਗਿਆ, ਭੈਣਾਂ ਵੀ ਪਿਆਰ ਕਰਦੀਆਂ। ਅਸੀਂ ਰਸਤੇ 'ਚ ਗੱਲਾਂ ਕਰਦੇ ਆ ਰਹੇ ਸੀ, ਦਸ ਮਿੰਟ ਬੰਦਾ ਬੱਚੇ ਨੂੰ ਚੁੱਕਦਾ ਤੇ ਥੱਕ ਜਾਂਦਾ। ਇਦਾਂ ਹੀ ਜੇ ਆਪਾਂ ਗੱਲਾਂ ਕਰਦੇ ਆ ਰਹੇ ਸੀ। ਭੈਣਾਂ ਦਾ ਸਿਦਕ ਵੇਖੋ, ਸਾਰਾ ਸਾਰਾ ਦਿਨ ਬੱਚੇ ਚੁੱਕ ਕੇ ਵੀ ਥੱਕਦੇ, ਕਿਉਂਕਿ ਮਮਤਾ ਹੁੰਦੀ ਆ ਗਿੱਲਿਆਂ ਥਾਵਾਂ ਤੇ। ਹੁਣ ਤਾਂ ਬੱਚੇ ਪਾਲਣੇ ਸੌਖੇ ਬੜੇ ਆ। ਅਗਲੀ ਪੀੜ੍ਹੀ ਨੂੰ ਆ ਮਾਵਾਂ ਵਿੱਚ ਬੈਠੀਆਂ ਨੂੰ ਪੁੱਛ ਕੇ ਵੇਖੋ, ਪੰਜ ਪੰਜ ਛੇ ਛੇ ਬੱਚੇ ਤੇ ਤਾਰ ਪੋਤੜਿਆਂ ਨਾਲ ਭਰੀ ਹੁੰਦੀ ਸੀ। ਹੁਣ ਫੋਨ ਕਰਦੀਆਂ, ਡਾਈਪਰ ਮੁੱਕ ਗਏ ਆ। ਹੁਣ ਤੇ ਕਿਸੇ ਦੇ ਘਰ ਪੋਤੜਾ ਧੋਣ ਦੀ ਲੋੜ ਤੇ ਨਹੀਂ ਨਾ। ਆਪਾਂ ਤੇ ਪੋਤੜਿਆਂ ਵਾਲੀ ਪਨੀਰੀ ਆ ਜਿਹੜੀ ਆਪਣੇ ਤੁਹਾਡੇ ਸਾਹਮਣੇ ਬੈਠਾ, ਮੇਰਾ ਛਿਆਸੀ ਦਾ ਬਰਥ ਹੈ, ਅਗਲੇ ਸਾਲ ਮੈਂ ਪੰਜਾਹ ਸਾਲਾਂ ਦਾ ਹੋ ਜਾਣਾ। ਹੁਣ ਦੋ ਮਿੰਟ ਸੋਚ ਕੇ ਵੇਖੋ, ਆਪਾਂ ਤੇ ਪੋਤੜੇ ਵਾਲੇ ਆ। ਆੜੀ ਅਗਲੀ ਪੀੜ੍ਹੀ ਹੈ ਜਿਹੜੀ ਦੋ ਹਜ਼ਾਰ ਤੋਂ ਬਾਅਦ ਪੈਦਾ ਹੋਈ ਆ, ਇਹ ਤੇ ਡਾਈਪਰ ਤੇ ਫੇਰ ਵੀ ਚੁੱਕ ਚੁੱਕ ਮਾਰਦੀਆਂ ਬੀਬੀਆਂ ਇੱਦਾਂ, ਹੱਥ ਤੇਰਾ ਐਤਵਾਰ ਕਿੱਥੋਂ ਆ ਗਿਆ ਵਿੱਚ? ਤੇ ਲਾਗੇ ਦਾਦੀ ਆਂਦੀ, ਅਸੀਂ ਪੰਜ ਪੰਜ ਛੇ ਛੇ ਜਵਾਕ ਪਾਲੇ ਆ, ਪਰ ਵਾਲ ਫੇਰ ਵੀ ਨਹੀਂ ਕੱਟਣ ਦਿੱਤੇ ਅਸੀਂ ਬੱਚਿਆਂ ਦੇ, ਫੇਰ ਵੀ ਪਿਆਰ ਕੀਤਾ।